ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੀ ਚਰਚਾ ਸਿਰਫ ਇੱਕ ਮੁੱਦੇ ਦੇ ਕਾਰਨ ਹੀ ਹੋ ਰਹੀ ਹੈ ਕਿ ਜਿਹੜੀ ਖੇਤੀ ਮੰਡੀ ਨੀਤੀ ਸੀ, ਉਸ ਦੇ ਖਰੜੇ ਨੂੰ ਖਾਰਜ ਕਰ ਦਿੱਤਾ ਗਿਆ, ਰੱਦ ਕਰ ਦਿੱਤਾ ਗਿਆ। ਬਹਿਸ ਹੋ ਰਹੀ ਹੈ ਕਿ ਕੀ ਇਸ ਨੂੰ ਰੱਦ ਕਰਨ ਦੀ ਜ਼ਰੂਰਤ ਸੀ, ਮਤਾ ਲਿਆਉਣਾ ਚਾਹੀਦਾ ਸੀ ਜਾਂ ਨਹੀਂ ਚਾਹੀਦਾ ਸੀ। ਇਹ ਇੱਕ ਮਹਿਜ਼ ਡਰਾਮਾ ਹੀ ਸੀ। ਕਿਸਾਨ ਮੋਰਚਾ ਇਸ ਸਾਰੀ ਕਵਾਇਦ ਨੂੰ ਆਪਣੀ ਜਿੱਤ ਦਰਸਾ ਰਿਹਾ ਹੈ ਕਿ ਸਾਡੇ ਦਬਾਅ ਦੇ ਚੱਲਦਿਆਂ ਸਰਕਾਰ ਮਜਬੂਰ ਹੋਈ। ਪਰ ਇਹਨਾਂ ਸਾਰੀਆਂ ਚਰਚਾਵਾਂ ਜਾਂ ਇਹਨਾਂ ਖਬਰਾਂ ਦੇ ਵਿਚਕਾਰ ਇੱਕ ਹੋਰ ਮਤਾ ਵੀ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ, ਜਿਸ ਦੀ ਚਰਚਾ ਸ਼ਾਇਦ ਬਿਲਕੁਲ ਵੀ ਨਹੀਂ ਹੋ ਰਹੀ ਹੈ। ਇਹ ਮਤਾ ਹੈ ਸੋਸ਼ਲ ਮੀਡੀਆ ਉੱਪਰ ਕੁਝ ਆਗੂਆਂ ਵੱਲੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਖਿਲਾਫ ਅਪਮਾਨਜਨਕ ਟਿੱਪਣੀਆਂ ਕਰਨ ਦੀ ਜਾਂਚ ਦਾ। ਸਰਬਸੰਮਤੀ ਨਾਲ ਪਾਸ ਹੋਏ ਇਸ ਮਤੇ ਵਿੱਚ ਕਿਹਾ ਗਿਆ ਕਿ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਦੁਆਰਾ ਜਾਂਚ ਹੋਣੀ ਚਾਹੀਦੀ ਹੈ ਇਸ ਪੂਰੇ ਮਾਮਲੇ ਦੀ। ਡਾਕਟਰ ਰਵਜੋਤ ਸਿੰਘ ਵੱਲੋਂ ਸੈਸ਼ਨ ਦੇ ਦੂਸਰੇ ਦਿਨ ਇਹ ਮਤਾ ਲਿਆਂਦਾ ਗਿਆ ਸੀ। ਇਸ ਤੋਂ ਪਹਿਲਾਂ ਸਪੀਕਰ ਨੇ ਕਿਹਾ ਕਿ ਮੈਂ ਸਦਨ ਦੇ ਧਿਆਨ ਦੇ ਵਿੱਚ ਇੱਕ ਮਾਮਲਾ ਲਿਆਉਣਾ ਚਾਹੁੰਦਾ ਹਾਂ, ਜੋ ਕਿ ਇਸ ਕੁਰਸੀ ਦੀ ਮਾਨ ਮਰਿਆਦਾ ਦੇ ਨਾਲ ਸੰਬੰਧਿਤ ਹੈ, ਇਸ ਕੁਰਸੀ ਦੀ ਮਾਨ ਮਰਿਆਦਾ ਦੇ ਨਾਲ ਜੁੜਿਆ ਹੋਇਆ। ਸਦਨ ਦੇ ਕੁਝ ਮੈਂਬਰਾਂ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ X, ਜਿਹੜਾ ਕਿ ਪਹਿਲਾਂ ਟਵਿੱਟਰ ਹੁੰਦਾ ਸੀ, ਉਸ ਤੇ ਇਹ ਲਿਖਿਆ ਗਿਆ ਹੈ ਕਿ ਇੱਕ ਵੈਬ ਚੈਨਲ ਨੂੰ ਵਿਧਾਨ ਸਭਾ ਦੀ ਕਾਰਵਾਈ ਰਿਪੋਰਟ ਕਰਨ ਤੋਂ ਰੋਕਿਆ ਗਿਆ ਹੈ। ਇਸ ਮਾਮਲੇ ਵਿੱਚ ਚੈਨਲ ਦੇ ਨਾਲ ਸੰਬੰਧਿਤ ਇੱਕ ਪੱਤਰਕਾਰ ਨੇ ਆਪਣੇ WhatsApp ਦੇ ਸਟੇਟਸ ਅਪਡੇਟ ਕੀਤਾ ਸੀ ਕਿ ਸਾਨੂੰ ਅਪਲਾਈ ਕਰਨ ਦੇ ਬਾਵਜੂਦ ਵੀ ਜਿਹੜਾ ਪਾਸ ਹੈ ਵਿਧਾਨ ਸਭਾ ਦਾ, ਉਹ ਜਾਰੀ ਨਹੀਂ ਕੀਤਾ ਗਿਆ। ਇਸ ਵੈਬ ਚੈਨਲ ਦਾ ਨਾਮ ਹੈ ABC, ABC news ਕਹਿ ਸਕਦੇ ਹਾਂ ਆਪਾਂ ਇਹਨੂੰ। ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਅਰਜ਼ੀ ਦਿੱਤੀ ਸੀ, ਅਪਲਾਈ ਕੀਤਾ ਸੀ, ਲੇਕਿਨ ਉਸ ਤੋਂ ਬਾਵਜੂਦ ਵੀ ਸਾਨੂੰ ਪਾਸ ਜਾਰੀ ਨਹੀਂ ਹੋਈ। 24 ਫਰਵਰੀ ਨੂੰ partapbajwa ਨੇ ਆਪਣੇ ਫੇਸਬੁੱਕ ਅਕਾਊਂਟ ਤੇ ਇੱਕ ਵੀਡੀਓ ਮੈਸੇਜ ਪਾ ਕੇ ਇਹ ਕਿਹਾ ਕਿ ਸਭਾ ਦੀ ਜਿਹੜੀ ਕਾਰਵਾਈ ਹੈ, ਪ੍ਰੋਸੀਡਿੰਗਸ ਨੇ, ਉਹਨਾਂ ਨੂੰ ਕਵਰ ਕਰਨ ਲਈ ਪੱਖਪਾਤ ਕੀਤਾ ਜਾਂਦਾ ਹੈ। ਜਿਹੜੇ ਪੱਤਰਕਾਰ ਸਰਕਾਰ ਦਾ ਪੱਖ ਪੂਰਦੇ ਹਨ, ਉਹ ਵਿਧਾਨ ਸਭਾ ਦੇ ਅੰਦਰ ਬੈਠਦੇ ਹਨ ਅਤੇ ਜਿਹੜੇ ਸਰਕਾਰ ਦੀ ਜਿਹੜੀ ਡੁਗਡੁਗੀ ਨਹੀਂ ਵਜਾਉਂਦੇ, ਮਤਲਬ ਸਰਕਾਰ ਦੀ ਆਫੀਸ਼ੀਅਲ ਲਾਈਨ ਹੈ ਉਹਨੂੰ ਟੋ ਨਹੀਂ ਕਰਦੇ ਜਾਂ ਸਰਕਾਰ ਦੀ ਮੁਖਾਲਫਤ ਕਰਦੇ ਨੇ, ਉਹਨਾਂ ਨੂੰ ਗੇਟ ਤੋਂ ਬਾਹਰ ਖੜ੍ਹੇ ਰੱਖਿਆ ਜਾਂਦਾ ਹੈ। ਬਾਜਵਾ ਨੇ ਆਪਣੀ ਵੀਡੀਓ ਦੇ ਵਿੱਚ ਪੰਜਾਬ ਸਰਕਾਰ ਦੀ ਜਿਹੜੀਆਂ ਗਤੀਵਿਧੀਆਂ ਨੇ ਉਸ ਤੇ ਰਿਪੋਰਟ ਕਰਦੇ ਮੀਡੀਆ ਨੂੰ ਕੇਜਰੀ ਮੀਡੀਆ ਕਿਹਾ ਅਤੇ ਇਸ ਦੀ ਤੁਲਨਾ ਦਿੱਲੀ ਦੇ ਗੋਦੀ ਮੀਡੀਆ ਦੇ ਨਾਲ ਵੀ ਕਰ ਦਿੱਤੀ।
ਬਾਜਵਾ ਨੇ ਕਿਹਾ ਕਿ ਸਾਰਿਆਂ ਨੂੰ ਕਾਰਵਾਈ ਦੇ ਪ੍ਰਸਾਰਣ ਦਾ ਹੱਕ ਮਿਲਣਾ ਚਾਹੀਦਾ ਹੈ, ਖਾਸ ਕਰਕੇ ਸੁਤੰਤਰ ਮੀਡੀਆ ਨੂੰ। ਉਹਨਾਂ ਨੇ ਸਪੀਕਰ ਨੂੰ ਬੇਨਤੀ ਕੀਤੀ ਕਿ ਸਾਰਿਆਂ ਨੂੰ ਪਾਸ ਜਾਰੀ ਹੋਣੇ ਚਾਹੀਦੇ ਹਨ ਤਾਂ ਕਿ ਸਰਕਾਰ ਦੀ ਅਸਲੀਅਤ ਲੋਕਾਂ ਤੱਕ ਪਹੁੰਚਾਈ ਜਾ ਸਕੇ। ਸੁਖਪਾਲ ਸਿੰਘ ਖਹਿਰਾ ਅਤੇ ਪ੍ਰਗਟ ਸਿੰਘ, ਇਹਨਾਂ ਨੇ ਵੀ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਵੈਬ ਚੈਨਲ ਨੂੰ ਪਾਸ ਨਾ ਜਾਰੀ ਕਰਨ ਦਾ ਠੀਕਰਾ ਸਪੀਕਰ ਦੇ ਸਿਰ ਹੀ ਭੰਨਿਆ। ਖਹਿਰਾ ਤਾਂ ਹੁਣ ਜਦੋਂ ਇਹ ਮਤਾ ਆਇਆ ਉਦੋਂ ਸਦਨ ਦੇ ਵਿੱਚ ਨਹੀਂ ਸਨ। ਸੁਪਰੀਮ ਕੋਰਟ ਦੇ ਵਿੱਚ ਐਨਡੀਪੀਐਸਸੀ ਐਕਟ, ਜਿਹੜਾ ਐਨਡੀਪੀਐਸ ਐਕਟ ਹੈ, ਉਸ ਦੇ ਅਧੀਨ ਉਹਨਾਂ ਦੇ ਖਿਲਾਫ ਕੇਸ ਚੱਲ ਰਿਹਾ ਹੈ, ਉਸ ਕੇਸ ਦੀ ਸੁਣਵਾਈ ਸੀ, ਸੋ ਉਹ ਉਸ ਸੁਣਵਾਈ ਦੇ ਵਿੱਚ ਗਏ ਹੋਏ ਸੀ। pargatsingh ਮੌਜੂਦ ਸੀ, ਪਰ ਉਹਨਾਂ ਨੇ ਕੋਈ ਵੀ ਟਿੱਪਣੀ ਨਹੀਂ ਕੀਤੀ ਜਦੋਂ ਇਹ ਪ੍ਰਸਤਾਵ ਨੂੰ ਲਿਆਂਦਾ ਗਿਆ। ਸੰਦਵਾ ਨੇ ਇਹ ਕਿਹਾ ਕਿ ਪ੍ਰੈਸ ਗੈਲਰੀ ਕਮੇਟੀ ਜਿਹੜੀ ਹੈ ਉਸ ਦੀਆਂ ਸਿਫਾਰਸ਼ਾਂ ਉੱਪਰ 195 ਪੱਤਰਕਾਰਾਂ ਨੂੰ ਪਾਸ ਜਾਰੀ ਹੋਏ ਹਨ। ਇੱਕ ਵੀ ਬੇਨਤੀ ਪੱਤਰ ਜਾਂ ਇੱਕ ਵੀ ਅਰਜ਼ੀ ਉਹਨਾਂ ਵੱਲੋਂ ਖਾਰਿਜ ਨਹੀਂ ਕੀਤੀ ਗਈ, ਰਿਜੈਕਟ ਨਹੀਂ ਕੀਤੀ ਗਈ। ਜੇ ਫੇਰ ਵੀ ਕਿਸੇ ਨੂੰ ਪਾਸ ਨਹੀਂ ਮਿਲਿਆ ਤਾਂ ਪ੍ਰੈਸ ਗੈਲਰੀ ਕਮੇਟੀ ਦੇ ਕੋਲ ਜਾਣਾ ਚਾਹੀਦਾ ਸੀ। ਤੱਥਾਂ ਤੋਂ ਬਿਨਾਂ ਜਾਂ ਤੱਥਾਂ ਦੀ ਜਾਂਚ ਕੀਤੇ ਬਿਨਾਂ ਵਿਧਾਨ ਸਭਾ ਦੇ ਮੈਂਬਰਾਂ ਵੱਲੋਂ ਸਪੀਕਰ ਦੀ ਕੁਰਸੀ ਨੂੰ ਬਦਨਾਮ ਕੀਤਾ ਗਿਆ ਹੈ ਅਤੇ ਸਦਨ ਦੀ ਮਾਨ ਮਰਿਆਦਾ ਨੂੰ ਵੀ ਪ੍ਰਭਾਵਿਤ ਕੀਤਾ ਗਿਆ ਹੈ। ਜਦੋਂ ਸਰਕਾਰ ਨੇ ਸਿੱਧਾ ਪ੍ਰਸਾਰਣ ਹੀ ਕਰਨ ਦੀ ਇਜਾਜ਼ਤ ਦਿੱਤੀ ਹੋਈ ਹੈ ਤਾਂ ਕਿਸੇ ਇੱਕ ਚੈਨਲ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਇਹ ਵੀ ਉਹਨਾਂ ਵੱਲੋਂ ਸਵਾਲ ਉਠਾਇਆ ਗਿਆ। ਸਪੀਕਰ ਨੇ ਇਹ ਵੀ ਕਿਹਾ ਕਿ ਸਦਨ ਦੇ ਮੈਂਬਰਾਂ ਨੂੰ ਤੱਥਾਂ ਦੀ ਸਹੀ ਜਾਣਕਾਰੀ ਤੋਂ ਬਿਨਾਂ ਜਨਤਾ ਦੇ ਵਿੱਚ ਕੋਈ ਬਿਆਨ ਨਹੀਂ ਦੇਣੇ ਚਾਹੀਦੇ, ਨਹੀਂ ਤਾਂ ਇਹ ਇੰਜ ਹੋਵੇਗਾ ਕਿ ਜਿਵੇਂ ਅੰਨ੍ਹੇ ਦੇ ਹੱਥ ਤਲਵਾਰ ਦੇ ਦਿੱਤੀ ਗਈ ਹੈ, ਉਹ ਕਦੋਂ ਕਿਹਨੂੰ ਵੱਢ ਦੇਗਾ ਇਸ ਦੀ ਕਿਸੇ ਨੂੰ ਵੀ ਕੋਈ ਜਾਣਕਾਰੀ ਨਹੀਂ। ਭਵਿੱਖ ਵਿੱਚ ਬਿਆਨ ਦੇਣ ਤੋਂ ਪਹਿਲਾਂ ਧਿਆਨ ਰੱਖਣਾ ਚਾਹੀਦਾ ਹੈ, ਨਹੀਂ ਤਾਂ ਸਖਤ ਕਾਰਵਾਈ ਹੋਵੇਗੀ। ਵਿੱਤ ਮੰਤਰੀ ਹਰਪਾਲ ਚੀਮਾ ਨੇ ਵੀ ਇਹ ਕਿਹਾ ਕਿ ਸਦਨ ਦੀ ਮਰਿਆਦਾ ਕਾਇਮ ਰੱਖਣਾ ਸਾਡਾ ਫਰਜ਼ ਬਣਦਾ ਹੈ। ਸੋਸ਼ਲ ਮੀਡੀਆ ਤੇ ਦੂਜੇ ਦਾ ਪੱਖ ਜਾਣੇ ਬਿਨਾਂ, ਤੱਥਾਂ ਦੀ ਪੜਤਾਲ ਕੀਤਿਆਂ ਬਗੈਰ ਗੈਰ ਜ਼ਿੰਮੇਦਾਰਾਨਾ ਬਿਆਨ ਦਿੱਤੇ ਜਾਂਦੇ ਹਨ। ਇਹਨਾਂ ਲੋਕਾਂ ਦਾ ਨਾਮ ਜਿਹੜਾ ਹੈ ਉਹ ਜਨਤਕ ਕਰਨਾ ਚਾਹੀਦਾ ਹੈ ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਭਾਵੇਂ ਉਹ ਸਰਕਾਰੀ ਧਿਰ ਦੇ ਲੋਕ ਹੋਣ, ਭਾਵੇਂ ਉਹ ਵਿਰੋਧੀ ਧਿਰ ਦੇ ਲੋਕ ਹੋਣ, ਕਿ ਕੋਈ ਵੀ ਅਜਿਹਾ ਬੰਦਾ ਹੈ ਜੋ ਇਸ ਤਰ੍ਹਾਂ ਦੀ ਝੂਠੀ ਬਿਆਨਬਾਜ਼ੀ ਕਰਦਾ ਫੜਿਆ ਜਾਂਦਾ ਹੈ ਜਾਂ ਪਾਇਆ ਜਾਂਦਾ ਹੈ, ਉਸ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਜਿਹੀ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਉਹ ਮਿਸਾਲ ਬਣੇ, ਤਾਂ ਕਿ ਅੱਗੇ ਤੋਂ ਸਾਰਿਆਂ ਨੂੰ ਝੂਠ ਬੋਲਣ ਦਾ ਕੀ ਅੰਜਾਮ ਹੁੰਦਾ ਹੈ ਪਤਾ ਲੱਗਣਾ ਚਾਹੀਦਾ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਨੇ ਇਸ ਵਿਸ਼ੇਸ਼ ਅਧਿਕਾਰ ਕਮੇਟੀ ਨੂੰ ਜੋ ਮਾਮਲਾ ਭੇਜੇ ਜਾਣ ਦਾ ਮਤਾ ਲਿਆਂਦਾ ਗਿਆ ਸੀ, ਉਸ ਦਾ ਸਮਰਥਨ ਕੀਤਾ ਗਿਆ। ਸਪੀਕਰ ਤੇ ਇਲਜ਼ਾਮ ਨਹੀਂ ਲਗਾਉਣੇ ਚਾਹੀਦੇ ਹਨ। ਤੁਸੀਂ ਤਾਂ ਸਾਰਿਆਂ ਤੋਂ ਸਤਿਕਾਰਯੋਗ ਵਿਅਕਤੀ ਹੋ ਅਤੇ ਸਿਰਫ ਤੁਹਾਡੀ ਵਜ੍ਹਾ ਤੋਂ ਹੀ ਜਿਹੜੇ ਸਦਨ ਦੀ ਮਰਿਆਦਾ ਬਣੀ ਹੋਈ ਹੈ, ਬਰਕਰਾਰ ਹੈ, ਇਹ ਬਾਜਵਾ ਵੱਲੋਂ ਕਿਹਾ ਗਿਆ। ਅਸੀਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਇੱਕ ਤਾਂ ਸਦਨ ਦੀ ਮਾਨ ਮਰਿਆਦਾ ਹਮੇਸ਼ਾ ਬਰਕਰਾਰ ਰੱਖਣੀ ਚਾਹੀਦੀ ਹੈ। ਇਹ ਬਿਆਨ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਦੋਂ ਮਤਾ ਲਿਆਂਦਾ ਗਿਆ ਉਦੋਂ ਕਹੇ ਗਏ, ਲੇਕਿਨ ਸਭ ਤੋਂ ਪਹਿਲਾਂ ਬਿਆਨ ਵੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਹੀ ਦਿੱਤਾ ਗਿਆ। ਜਾਂ ਤਾਂ ਉਹ ਆਪਣਾ ਬਿਆਨ ਭੁੱਲ ਗਏ ਹੋਣਗੇ, ਕਿਉਂਕਿ ਉਹ ਹਰ ਰੋਜ਼ ਹੀ ਨਵੇਂ ਤੋਂ ਨਵੇਂ, ਚੜ੍ਹਦੇ ਤੋਂ ਚੜ੍ਹਦੇ ਬਿਆਨ ਅੱਜ ਕੱਲ੍ਹ ਦੇ ਰਹੇ ਨੇ। ਸ਼ਾਇਦ ਇਹਦਾ ਲੈਣਾ ਦੇਣਾ ਕਾਂਗਰਸ ਦੀ ਪ੍ਰਧਾਨਗੀ ਦੇ ਲਈ ਜਿਹੜੀ ਉਮੀਦਵਾਰੀ ਹੈ ਜਾਂ ਲੜਾਈ ਚੱਲ ਰਹੀ ਹੈ, ਉਸ ਦੇ ਨਾਲ ਵੀ ਹੋ ਸਕਦਾ ਹੈ ਕਿ ਉਹ ਸੁਰਖੀਆਂ ਦੇ ਵਿੱਚ ਬਣੇ ਰਹਿਣਾ ਚਾਹੁੰਦੇ ਨੇ। ਅੱਜ ਕੱਲ੍ਹ ਕਾਂਗਰਸ ਦੇ ਵਿੱਚ ਜਿਹੜੇ ਦਾਅਵੇਦਾਰ ਨੇ, ਉਹ ਸਾਰੇ ਹੀ ਸੁਰਖੀਆਂ ਦੇ ਵਿੱਚ ਬਣੇ ਰਹਿਣਾ ਚਾਹੁੰਦੇ ਨੇ ਔਰ ਸੁਰਖੀਆਂ ਦੇ ਵਿੱਚ ਬਣੇ ਰਹਿਣ ਦਾ ਸਭ ਤੋਂ ਆਸਾਨ ਤਰੀਕਾ ਹੈ ਕਿ ਕੋਈ ਅਜਿਹਾ ਬਿਆਨ ਦਿਓ ਜਿਹਦੇ ਨਾਲ ਸਾਰੇ ਜਿਹੜਾ ਸੋਸ਼ਲ ਮੀਡੀਆ ਜਾਂ ਸਾਰਾ ਜਿਹੜਾ ਚੈਨਲ ਨੇ, ਉਹਨਾਂ ਉੱਪਰ ਤੁਹਾਡਾ ਹੀ ਬਿਆਨ ਚੱਲੇ, ਸੁਰਖੀਆਂ ਬਣੀਆਂ ਰਹਿਣ, ਸਨਸਨੀ ਬਣੀ ਰਹੇ। ਇਹੀ ਅੱਜ ਕੱਲ੍ਹ ਮੀਡੀਆ ਦਾ ਜਿਹੜਾ ਇੱਕ ਕਵਰੇਜ ਕਰਨ ਦਾ ਤਰੀਕਾ ਬਣ ਗਿਆ। ਬਿਨਾਂ ਕਿਸੇ ਤੱਥ ਤੇ ਆਧਾਰਿਤ ਕਿਸੇ ਤੇ ਕੋਈ ਵੀ ਇਲਜ਼ਾਮ ਲਗਾ ਦੇਣਾ, ਕੋਈ ਵੀ ਦੂਸ਼ਣਬਾਜ਼ੀ ਕਰ ਦੇਣੀ, ਇਹ ਵੀ ਅੱਜ ਦੇ ਦੌਰ ਦਾ ਇੱਕ ਚਲਨ ਹੈ। ਹੁਣੇ ਹੀ ਪ੍ਰਤਾਪ ਬਾਜਵਾ ਵੱਲੋਂ ਇਸ ਸੈਸ਼ਨ ਤੋਂ ਪਹਿਲਾਂ ਇਹ ਕਿਹਾ ਗਿਆ ਕਿ ਜੀ ਉਹ 32-33 ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹ ਸਾਡੇ ਟੱਚ ਵਿੱਚ ਨੇ ਤੇ ਐਡਵਾਂਸ ਬੁਕਿੰਗ ਚੱਲ ਰਹੀ ਹੈ, ਜਿਵੇਂ ਦਿਲਜੀਤ ਦੇ ਸ਼ੋਆਂ ਦੀ ਹੁੰਦੀ ਹੈ। ਅਗਲੇ 27 ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ, ਉਹਦੀ ਐਡਵਾਂਸ ਬੁਕਿੰਗ ਟਿਕਟਾਂ ਦੀ 2 ਸਾਲ ਪਹਿਲਾਂ ਹੀ ਸ਼ੁਰੂ ਹੋ ਗਈ ਹੈ ਤੇ ਉਹ ਸਾਰੇ ਸਾਤੋਂ ਟਿਕਟ ਮੰਗ ਰਹੇ ਨੇ। ਹੋ ਸਕਦਾ ਹੈ ਅਮਨ ਅਰੋੜਾ ਵੀ ਟਿਕਟ ਮੰਗ ਰਿਹਾ ਹੋਵੇ, ਗੱਲਬਾਤ ਦੇ ਵਿੱਚ ਸ਼ਾਮਲ ਹੋਵੇ, ਇੱਥੋਂ ਤੱਕ ਉਹਨਾਂ ਵੱਲੋਂ ਕਿਹਾ ਗਿਆ। ਔਰ ਇਹ ਕੋਈ ਪਹਿਲਾ ਇਸ ਤਰ੍ਹਾਂ ਦਾ ਬਿਆਨ ਨਹੀਂ ਹੈ। ਜੇ ਤੁਹਾਡੇ ਯਾਦ ਹੋਵੇ ਕਿ ਜਦੋਂ 22 ਦੀਆਂ ਇਲੈਕਸ਼ਨਸ ਹੋਣੀਆਂ ਸੀ, vidhansabha ਦੀਆਂ ਚੋਣਾਂ ਹੋਣੀਆਂ ਸੀ ਪੰਜਾਬ ਦੀਆਂ, ਉਦੋਂ ਬਾਰ-ਬਾਰ ਇਹ ਕਿਹਾ ਜਾਂਦਾ ਸੀ ਕਿ ਭਗਵੰਤ ਮਾਨ ਨੂੰ ਕਦੇ ਵੀ ਮੁੱਖ ਮੰਤਰੀ ਨਹੀਂ ਬਣਾਇਆ ਜਾਏਗਾ, ਅਰਵਿੰਦ ਕੇਜਰੀਵਾਲ ਆਪ ਹੀ ਪੰਜਾਬ ਦੇ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਫਿਰ ਇਸ ਗੱਲ ਦਾ ਨੈਰੇਟਿਵ ਚਲਾਇਆ ਗਿਆ ਕਿ ਨਹੀਂ, ਉਹਨਾਂ ਦੀ ਪਤਨੀ ਜਿਹੜੀ ਹੈ ਉਹ ਪੰਜਾਬ ਦਾ ਮੁੱਖ ਮੰਤਰੀ ਬਣੇਗੀ। ਸੁਨੀਤਾ ਕੇਜਰੀਵਾਲ ਨੇ ਬਰਨਾਲੇ ਤੋਂ, ਕਦੇ ਭਦੌੜ ਤੋਂ, ਕਦੇ ਕਿਸੇ ਉਸ ਮਾਲਵੇ ਦੇ ਕਿਸੇ ਵੀ ਇਲਾਕੇ ਦੇ ਵਿੱਚੋਂ ਆਪਣੀ ਵੋਟ ਬਣਾ ਲਈ ਗਈ ਹੈ ਜੀ, ਹੁਣ ਉਹ ਕਾਗਜ਼ ਭਰੇਗੀ, ਹੁਣ ਉਹ ਅਸੈਂਬਲੀ ਇਲੈਕਸ਼ਨਾਂ ਲੜੇਗੀ। ਇਹ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਖਬਰਾਂ ਚਲਾਈਆਂ ਜਾਂਦੀਆਂ ਰਹੀਆਂ। ਫਿਰ ਜਦੋਂ ਭਗਵੰਤ ਮਾਨ ਦਾ ਨਾਮ ਅਨਾਉਂਸ ਹੋ ਗਿਆ ਤਾਂ ਇਹ ਕਿਹਾ ਗਿਆ ਕਿ ਨਹੀਂ, ਨਾਮ ਹੀ ਅਨਾਉਂਸ ਹੋਇਆ ਹੈ, ਜੇ ਜਿੱਤ ਗਏ ਤਾਂ ਕੇਜਰੀਵਾਲ ਬਣੇਗਾ।
ਫਿਰ ਭਗਵੰਤ ਮਾਨ ਮੁੱਖ ਮੰਤਰੀ ਬਣ ਗਏ। ਉਸ ਤੋਂ ਬਾਅਦ ਲਗਾਤਾਰ ਇਹ ਕਿਆਸਰਾਈਆਂ ਚੱਲ ਰਹੀਆਂ ਨੇ ਜਾਂ ਬਿਆਨਬਾਜ਼ੀ ਹੋ ਰਹੀ ਹੈ ਕਿ ਪਹਿਲਾਂ ਤਾਂ ਇਹ ਹੋ ਰਿਹਾ ਸੀ ਕਿ ਰਾਘਵ ਚੱਢਾ ਨੂੰ ਬਣਾਇਆ ਜਾਏਗਾ, ਭਗਵੰਤ ਮਾਨ ਨੂੰ ਲਾਹ ਦਿੱਤਾ ਜਾਏਗਾ। ਫਿਰ ਇਹ ਕਿਹਾ ਗਿਆ ਨਹੀਂ, ਭਗਵੰਤ ਮਾਨ ਨੂੰ ਲਾਹ ਕੇ ਹੁਣ ਕੇਜਰੀਵਾਲ ਬਣੇਗਾ ਜੀ। ਫਿਰ ਇਹ ਵੀ ਕਿਹਾ ਜਾ ਰਿਹਾ ਸੀ ਕਿ ਲੁਧਿਆਣੇ ਦੀ ਜਿਹੜੀ ਹੁਣ ਗੋਗੀ ਸਾਹਿਬ ਦੇ ਅਕਾਲ ਚਲਾਣੇ ਤੋਂ ਬਾਅਦ ਸੀਟ ਖਾਲੀ ਹੋਈ ਹੈ, ਉਸ ਜਿਮਨੀ ਚੋਣਾਂ ਦੇ ਵਿੱਚ ਕੇਜਰੀਵਾਲ ਇਲੈਕਸ਼ਨ ਲੜੇਗਾ ਤੇ ਚੋਣਾਂ ਜਿੱਤਣ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਬਣੇਗਾ। ਅੱਜ ਜਦੋਂ ਉਸ ਜਿਮਨੀ ਚੋਣ ਦਾ ਉਮੀਦਵਾਰ ਵੀ ਉਹਨਾਂ ਵੱਲੋਂ ਸੰਜੀਵ ਅਰੋੜਾ ਨੂੰ ਐਲਾਨ ਦਿੱਤਾ ਗਿਆ ਹੈ, ਤਾਂ ਹੁਣ ਇਹ ਬਿਆਨ ਚੱਲਣੇ ਸ਼ੁਰੂ ਹੋ ਗਏ ਨੇ ਕਿ ਸੰਜੀਵ ਅਰੋੜਾ ਨੂੰ ਐਮਐਲਏ ਬਣਾ ਕੇ ਰਾਜ ਸਭਾ ਦੀ ਸੀਟ ਖਾਲੀ ਕੀਤੀ ਗਈ ਹੈ ਤੇ ਰਾਜ ਸਭਾ ਦੀ ਸੀਟ ਜਿਹੜੀ ਹੈ ਉਸ ਦੇ ਉੱਤੇ ਕੇਜਰੀਵਾਲ ਖੁਦ ਰਾਜ ਸਭਾ ਜਾਏਗਾ, ਪੰਜਾਬ ਨੂੰ ਰਿਪਰੈਜ਼ੈਂਟ ਕਰੇਗਾ। ਸੋ ਗੱਲਾਂ ਇਹ ਨਹੀਂ ਗੀਆਂ ਕਿ ਇਕੱਲਾ ਵਿਰੋਧੀ ਧਿਰ ਹੀ ਇਹਨਾਂ ਦੇ ਵਿੱਚ ਸ਼ਾਮਿਲ ਹੈ। ਭਗਵੰਤ ਮਾਨ ਵੱਲੋਂ ਵੀ ਜਾਂ ਆਮ ਆਦਮੀ ਪਾਰਟੀ ਵੱਲੋਂ ਵੀ ਵੱਖ-ਵੱਖ ਸਮੇਂ ਤੇ ਬਿਨਾਂ ਕਿਸੇ ਆਧਾਰ ਦੇ ਉੱਤੇ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਵਿਰੋਧੀ ਧਿਰਾਂ ਨੂੰ ਲਤਾੜਿਆ ਜਾਂਦਾ। ਅਕਾਲੀ ਦਲ ਦੀ ਤਾਂ ਗੱਲ ਹੀ ਛੱਡ ਦੇਵੋ, ਉਹਨਾਂ ਨੇ ਤਾਂ ਜਥੇਦਾਰਾਂ ਨੂੰ ਵੀ ਨਹੀਂ ਬਖਸ਼ਿਆ। ਤਰ੍ਹਾਂ ਤਰ੍ਹਾਂ ਦੇ ਬਿਆਨ ਅੱਜ ਕੱਲ੍ਹ ਹਰ ਰੋਜ਼ ਦਿੱਤੇ ਜਾ ਰਹੇ ਨੇ, ਜਿਹਦੇ ਵਿੱਚ ਜਥੇਦਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਉਹਨਾਂ ਦੇ ਉੱਤੇ, ਉਹਨਾਂ ਦੇ ਕਿਰਦਾਰ ਦੇ ਉੱਤੇ ਟੀਕਾ ਟਿੱਪਣੀਆਂ ਕੀਤੀਆਂ ਜਾ ਰਹੀਆਂ। ਸੋ ਦੌਰ ਇਕੱਲੇ ਪੰਜਾਬ ਦਾ ਨਹੀਂ ਬਣ ਗਿਆ, ਪੂਰੇ ਭਾਰਤ ਨੂੰ ਛੱਡੋ, ਪੂਰੇ ਵਿਸ਼ਵ ਦੇ ਵਿੱਚ ਹੀ ਝੂਠ ਨੂੰ ਇੰਨੇ ਧੜੱਲੇ ਦੇ ਨਾਲ, ਇੰਨੇ ਆਤਮ ਵਿਸ਼ਵਾਸ ਦੇ ਨਾਲ, ਇੰਨੇ ਕੌਨਫੀਡੈਂਸ ਦੇ ਨਾਲ ਬੋਲਿਆ ਜਾ ਰਿਹਾ ਹੈ ਕਿ ਬਹੁਤ ਲੋਕ ਉਸ ਨੂੰ ਸੱਚ ਸਮਝ ਰਹੇ ਨੇ। ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਦੌਰ ਨੇ ਤਾਂ ਇਹਨਾਂ ਚੀਜ਼ਾਂ ਨੂੰ ਹੋਰ ਵਧਾਵਾ ਦਿੱਤਾ ਹੈ। ਕਿਸੇ ਵੀ ਤਰ੍ਹਾਂ ਦੀ ਐਡੀਟਿੰਗ ਕਰਕੇ ਵੀਡੀਓ ਤੱਕ ਬਣਾ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਭੁਲੇਖਾ ਪਿਆ ਰਹੇ ਕਿ ਇਹ ਸੱਚ ਹੋ ਸਕਦਾ ਹੈ, ਵਾਕਿਆ ਹੀ ਇਹ ਵੀਡੀਓ ਜੇ ਆਈ ਹੈ ਤਾਂ ਇਸ ਦੇ ਵਿੱਚ ਕੋਈ ਨਾ ਕੋਈ ਸੱਚਾਈ ਹੋਏਗੀ। ਸੋ ਇਸ ਦੌਰ ਦੇ ਵਿੱਚ ਸੱਚ ਦੀ, ਝੂਠ ਦੀ ਪੜਤਾਲ ਕਰਨਾ ਆਮ ਬੰਦੇ ਦੇ ਵੱਸੋਂ ਬਾਹਰ ਹੋ ਗਿਆ ਹੈ। ਉਹਨਾਂ ਨੂੰ ਇਸ ਗੱਲ ਦੇ ਉੱਤੇ ਯਕੀਨ ਹੀ ਨਹੀਂ ਆਉਂਦਾ ਕਿ ਜੋ ਕਿਹਾ ਜਾ ਰਿਹਾ ਹੈ ਕਿ ਉਹ ਸੱਚ ਹੈ ਜਾਂ ਉਹ ਝੂਠ ਹੈ। ਹਰ ਲੋਕ ਆਪਣੀ ਆਪਣੀ ਜਿਸ ਜਿਸ ਪਾਰਟੀ ਦਾ ਉਹ ਸਮਰਥਨ ਕਰਦੇ ਨੇ ਜਾਂ ਜਿਸ ਜਿਸ ਧਿਰ ਦਾ ਉਹ ਸਮਰਥਨ ਕਰਦੇ ਨੇ, ਉਸ ਦੇ ਦਾਅਵਿਆਂ ਨੂੰ ਹੀ ਸੱਚ ਮੰਨ ਕੇ ਅੱਖਾਂ ਬੰਦ ਕੇ ਉਹਦੇ ਪਿੱਛੇ ਜਿਹੜੇ ਨੇ ਜਾਣ ਨੂੰ ਮਜਬੂਰ ਹੋਏ ਪਏ ਨੇ। ਸੋ ਇਸ ਝੂਠ ਦੇ ਦੌਰ ਦੇ ਵਿੱਚ, ਇਸ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਦੌਰ ਦੇ ਵਿੱਚ ਜਿੱਥੇ ਝੂਠ ਦਾ ਬੋਲਬਾਲਾ ਹੈ, ਉੱਥੇ ਅਸੀਂ ਉਮੀਦ ਕਰਦੇ ਹਾਂ ਕਿ ਸੱਚ ਕਹੂੰ ਦੀ ਜਿਹੜੀ ਇਹ ਕੋਸ਼ਿਸ਼ ਹੈ ਕਿ ਤੁਹਾਨੂੰ ਸਹੀ ਖਬਰਾਂ ਤੱਥਾਂ ਦੇ ਆਧਾਰ ਤੇ ਸੁਣਾਈਆਂ ਜਾਣ, ਤੁਹਾਡੇ ਸਾਹਮਣੇ ਰੱਖੀਆਂ ਜਾਣ, ਇਸ ਉਪਰਾਲੇ ਨਾਲ ਸ਼ਾਇਦ ਤੁਹਾਡਾ ਕੋਈ ਫਾਇਦਾ ਹੋ ਰਿਹਾ ਹੋਵੇ, ਸ਼ਾਇਦ ਤੁਸੀਂ ਸੱਚ ਨੂੰ ਸਮਝਣ ਦੇ ਥੋੜ੍ਹਾ ਜਿਹਾ ਨੇੜੇ ਪਹੁੰਚ ਰਹੇ ਹੋਵੋ।
ਬਾਕੀ ਪੱਤਰਕਾਰਾਂ ਨੂੰ ਵੀ ਇਹੀ ਅਸੀਂ ਬੇਨਤੀ ਕਰਦੇ ਹਾਂ ਕਿ ਝੂਠ ਦਾ ਵਾਕਿਆ ਇਸ ਟਾਈਮ ਬੋਲਬਾਲਾ ਹੈ। ਸਨਸਨੀ ਖੇਜ਼ ਜਿਹੜੀਆਂ ਸੁਰਖੀਆਂ ਬਣਾ ਕੇ ਕੁਝ ਵਿਊ ਜਾਂ ਲਾਈਕ ਤਾਂ ਲਏ ਜਾ ਸਕਦੇ ਨੇ, ਲੇਕਿਨ ਉਹ ਕ੍ਰੈਡੀਬਿਲਟੀ ਜਿਹੜੀ ਹੈ ਤੁਹਾਡੀ, ਉਸ ਨੂੰ ਜ਼ਰੂਰ ਖਤਮ ਕਰ ਦਿੰਦੇ ਨੇ। ਸੋ ਜੇ ਕ੍ਰੈਡੀਬਲ ਖਬਰਾਂ ਤੁਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣੀਆਂ ਨੇ ਤਾਂ ਸੱਚ ਦਾ ਸਹਾਰਾ ਲੈਣਾ ਹੀ ਪਏਗਾ। ਸੱਚ ਦੇ ਦਾਮਨ ਨੂੰ ਤੁਸੀਂ ਛੱਡ ਨਹੀਂ ਸਕਦੇ, ਉਸ ਨੂੰ ਹਮੇਸ਼ਾ ਫੜ ਕੇ ਹੀ ਇਸ ਦੌਰ ਦੇ ਵਿੱਚੋਂ ਪਾਰ ਲੰਘਿਆ ਜਾ ਸਕਦਾ ਹੈ। ਸੋ ਅਸੀਂ ਸ਼ਾਇਦ ਇਸ ਫੀਲਡ ਦੇ ਵਿੱਚ ਕੁਛ ਨਾ ਕੁਛ ਚੰਗਾ ਕਰਨ ਦੀ ਜੋ ਕੋਸ਼ਿਸ਼ ਕਰ ਰਹੇ ਹਾਂ, ਉਸ ਨੂੰ ਉਮੀਦ ਕਰਦੇ ਹਾਂ ਤੁਸੀਂ ਪਸੰਦ ਕਰੋਗੇ। ਇਸੇ ਉਮੀਦ ਦੇ ਨਾਲ ਵਿਦਾ ਲੈਂਦੇ ਹਾਂ। ਧੰਨਵਾਦ।